ਸਾਂਸਦ ਗੁਰਜੀਤ ਸਿੰਘ ਔਜਲਾ ਆਪਣੇ ਪੁੱਤਰ ਬਾਬਰ ਔਜਲਾ ਨਾਲ ਹੜ੍ਹ ਪ੍ਰਭਾਵਿਤ ਪਿੰਡਾਂ ਵਿੱਚ ਪਹੁੰਚੇ ਤਾਂ ਜੋ ਅੰਮ੍ਰਿਤਸਰ ਵਿੱਚ ਹੜ੍ਹ ਪ੍ਰਭਾਵਿਤ ਲੋਕਾਂ ਨੂੰ ਰਾਹਤ ਸਮੱਗਰੀ ਪਹੁੰਚਾਈ ਜਾ ਸਕੇ ਅਤੇ ਲੋਕਾਂ ਦਾ ਹਾਲ ਚਾਲ ਜਾਣਿਆ ਜਾ ਸਕੇ। ਸਾਂਸਦ ਗੁਰਜੀਤ ਸਿੰਘ ਔਜਲਾ ਵੱਲੋਂ ਹਰ ਹੜ੍ਹ ਪ੍ਰਭਾਵਿਤ ਖੇਤਰ ਵਿੱਚ ਰਾਹਤ ਸਮੱਗਰੀ ਪਹੁੰਚਾਉਣ ਲਈ ਟੀਮਾਂ ਬਣਾਈਆਂ ਗਈਆਂ ਹਨ। ਉਹ ਖੁਦ ਲਗਾਤਾਰ ਪਿੰਡਾਂ ਦਾ ਦੌਰਾ ਕਰ ਰਹੇ ਹਨ ਅਤੇ ਲੋਕਾਂ ਦੇ ਲੋੜੀਂਦਾ ਚੀਜ਼ਾਂ ਦਾ ਵੇਰਵਾ ਲੈ ਰਹੇ ਨੇ। ਰਾਜਾ ਸਾਂਸੀ ਦੇ ਅਵਾਨ ਲੱਖਾ ਸਿੰਘ ਨੇ ਵੀ ਪਿੰਡਾਂ ਦਾ ਦੌਰਾ ਕੀਤਾ ਅਤੇ ਲੋਕਾਂ ਦੀ ਹਾਲਤ ਬਾਰੇ ਜਾਣਕਾਰੀ ਲਈ। ਸਾਂਸਦ ਔਜਲਾ ਵੱਲੋਂ ਫਲ, ਜਾਨਵਰਾਂ ਦਾ ਚਾਰਾ, ਰਾਸ਼ਨ, ਪਾਣੀ ਅਤੇ ਹੋਰ ਜ਼ਰੂਰੀ ਚੀਜ਼ਾਂ ਹੜ੍ਹ ਪ੍ਰਭਾਵਿਤ ਖੇਤਰਾਂ ਵਿੱਚ ਲਗਾਤਾਰ ਭੇਜੀਆਂ ਜਾ ਰਹੀਆਂ ਨੇ।
ਇਸ ਵੇਲੇ ਅਸੀਂ ਅਵਾਨ ਲੱਖਾ ਸਿੰਘ ਖੜੇ ਆ, ਜਿਹੜਾ ਬ- ਰਾਜਾ ਸਾਂਸੀ ਹਲਕੇ ਦਾ ਬਾਰਡਰ ਸਾਈਡ ਤੇ ਪਿੰਡ ਹੈ, ਔਰ ਜਿਹੜੀ ਸੱਕੀ ਆਉਂਦੀ ਹੈ ਅਜਨਾਲੇ ਤੋਂ, ਉਹ ਇਸ ਏਰੀਆ ਨੂੰ ਅੱਗੇ ਅੱਗੇ ਮਾਰ ਕਰਦੀ ਹੈ। ਆ ਸਾਰੀ ਸੰਗਤ ਇੱਥੋਂ ਦੀ ਖੜੀ ਆ ਔਰ ਇਹ ਤੇ ਕੁਛ ਏਰੀਆ ਬਚਿਆ, ਪਰ ਆ ਜਿਵੇਂ ਵਰਿਆ ਆ ਉਹ ਬਿਲਕੁਲ ਡੁੱਬਾ ਹੈ। ਉਹਦੇ ਕਈ ਡੇਰੇ ਜਿਹੜੇ ਨੇ ਅੱਠ ਅੱਠ ਦਸ ਦਸ ਫੁੱਟ ਪਾਣੀ ਹੈ, ਕੋਈ ਜਾ ਵੀ ਨਹੀਂ ਸਕਦਾ ਤੇ ਉੱਥੇ ਚਾਰ ਪੰਜ ਜੀ ਜਿਹੜੇ ਬੜੇ ਬੁਰੀ ਤਰ੍ਹਾਂ ਫਸੇ ਆ, ਕੋਈ ਵੀ ਹੈਲਪ ਜਿਹੜੀ ਉਹਨਾਂ ਤੱਕ ਨਹੀਂ ਪਹੁੰਚੀ ਜਾ ਸਕ ਪਹੁੰਚਾਈ ਜਾ ਸਕਦੀ। ਹੁਣ ਇਹ ਵਹਿਣ ਆ, ਕੁਦਰਤੀ ਵਹਿਣ ਹੈ, ਪਰ ਸੱਕੀ ਛੋਟੀ ਹੋਣ ਕਰਕੇ ਕੁਝ ਲੋਕਾਂ ਉਹਨੂੰ ਆਪਣੇ ਕਬਜ਼ੇ 'ਚ ਲੈਣ ਕਰਕੇ ਜਿਹੜਾ ਪਾਣੀ ਆ ਹੁਣ ਲੋਕਾਂ ਦੇ ਘਰਾਂ 'ਚ ਵੀ ਵੜਿਆ ਤੇ ਫਸਲਾਂ ਵੀ ਨੁਕਸਾਨ ਹੋ ਰਹੀਆਂ ਨੇ। ਇਹਦੇ ਨਾਲ ਜਿਹੜੇ ਪਿੰਡ ਇਫੈਕਟ ਕਰਦੇ ਨੇ ਉਹ ਮੋ- ਜਿਹੜੇ ਹੈਗੇ ਨੇ ਇਹ ਵਰੀਆਂ, ਵਰਿਆ, ਖੁੱਸੂਪੁਰ, ਕੱਕੜਾਂ, ਤੱਲੇ, ਅਸਾਨ ਹਸੈਨੀਪੁਰਾ, ਅਵਾਨ, ਭੱਗੂਪੁਰਾ, ਚੂਚਕਵਾਲ, ਮੁੱਧ ਖੋਖਰ, ਸਾਨੇ, ਮੰਡਿਆਲਾ, ਹਾਤਮਪੁਰਾ, ਮੁਜ਼ੱਫਰਪੁਰਾ, ਲੋਧੀ ਗੁੱਜਰ, ਦਸ਼ਮੇਸ਼ ਨਗਰ, ਕੱਕੜ ਮੰਜ, ਰਾਣੀਆਂ, ਪਚਾਦੇ, ਮਿਆਦੀਆਂ ਪਿਛਲੇ ਬੰਨੇ, ਨੇਪਾਲ, ਕੋਟ ਸਿੱਧੂ, ਸ਼ਾਹਪੁਰ, ਅਵਾਨ ਲੱਖਾ ਸਿੰਘ ਜਿੱਥੇ ਅਸੀਂ ਖੜੇ ਆ, ਕਾਫੀ ਪਿੰਡ ਹੋਰ ਵੀ ਆ ਜਿਹੜੇ ਇਸ ਸੱਕੀ ਦੀ ਮਾਰ ਹੇਠ ਅਜਨਾਲੇ ਹਲਕੇ ਤੋਂ ਬਾਅਦ ਚ ਆਉਂਦੇ ਨੇ, ਕਿਉਂਕਿ ਅਜਨਾਲੇ ਤੱਕ ਤੇ ਟੀਮਾਂ ਸਾਰੀਆਂ ਆ ਰਹੀਆਂ ਨੇ। ਇਹਨਾਂ ਦੇ ਵੀ ਬਹੁਤ ਏਰੀਆ ਜਿਹੜੇ ਸੱਕੀ ਦੇ ਏਰੀਆ ਉਹ ਡੁੱਬੇ ਨੇ, ਉੱਥੇ ਵੀ ਕਈ ਰਾਹਤ ਦੀ ਜ਼ਰੂਰਤ ਆ। ਔਰ ਮੈਂ ਦੱਸਣਾ ਚਾਹੁੰਦਾ ਕਿ ਦੋ ਪੁਲ ਨੇ, ਚੂਚਕਵਾਲ ਤੇ ਮੁਜ਼ੱਫਰਪੁਰ। ਪੁਲ ਵੱਡੇ ਬਣ ਗਏ, ਪਰ ਪੁਰਾਣੇ ਪੁਲ ਸਰਕਾਰੀ ਮਹਿਕਮੇ ਨੇ ਡਿਸਮੈਂਟਲ ਨਹੀਂ ਕੀਤੇ, ਜਿਹਦੇ ਕਰਕੇ ਜਿਹੜੀ ਡੱਕ ਆ ਉਹ ਲੱਗ ਕੇ ਪਿਛਾਂਹ ਨੂੰ ਲੋਕ ਡੁੱਬੇ ਨੇ। ਸੋ ਮੈਂ ਪ੍ਰਸ਼ਾਸਨ ਨੂੰ ਵੀ ਕਹਿਣਾ ਚਾਹੁੰਦਾ ਕਿ ਤੁਰੰਤ ਇਹਦੇ ਵੱਲ ਧਿਆਨ ਦਿਓ ਔਰ ਜਿੱਥੇ ਬੂਟੀ ਫਸੀ ਆ, ਕਿਉਂਕਿ ਐਤਕੀ ਖਲਾਈ ਨਹੀਂ ਕੀਤੀ ਕਿਸੇ ਨੇ ਵੀ, ਇਹ ਇਹ ਅਸਲੀਅਤ ਹੈ ਇੱਥੋਂ ਦੀ, ਕਿਉਂਕਿ ਜੇ ਖਲਾਈ ਹੋਈ ਵੀ ਲੋਕਾਂ ਨੂੰ ਪਤਾ ਹੀ ਹੁੰਦਾ ਜੇ ਮਸ਼ੀਨਾਂ ਲੱਗੀਆਂ ਹੋਣ। ਕੋਈ ਖਲਾਈ ਨਹੀਂ ਹੋਈ, ਕੋਈ ਬੂਟੀ ਨਹੀਂ ਕੱਢੀ ਗਈ, ਜਿਹਦੇ ਕਰਕੇ ਇੱਥੇ ਫਲੱਡ ਦੇ ਹਾਲਾਤ ਬਣੇ ਨੇ।